ਇੱਕ ਹਿੰਦੀ ਦਾ ਮੁਹਾਵਰਾ ਹੈ ਕਿ ਹਾਥੀ ਕੇ ਪਾਉ ਮੇ ਸਭ ਕਾ ਪਾਉ ਦਲਜੀਤ ਉਹ ਹਾਥੀ ਹੈ ਕੀ ਬਾਤ ਹੈ ਕੀ ਬਾਤ ਕੀ ਬਾਤ ਉਹ ਹਾਥੀ ਹੈ ਨਹੀਂ ਨਹੀਂ ਸਰ ਤੁਸੀਂ ਵੱਡੇ ਹੋ ਨਹੀਂ ਨਹੀਂ ਜਿੰਦੇ ਨਾਲ ਅਸੀਂ ਲੋਕ ਸਾਰੇ ਦੇਖੋ ਮੈਂ ਤਾਂ ਜਦ ਅਨੀਰੂਜੀ ਕਹਿ ਰਹੇ ਕਿ ਇਨਸਪਾਇਰ ਹੋਏ ਸਾਰਾ ਹਿੰਦੁਸਤਾਨ ਪੂਰੀ ਦੁਨੀਆ ਇਸ ਵੇਲੇ ਇਨਸਪਾਇਰ ਹੋ ਰਹੀ ਹੈ ਖਾਸियत ਦੇਖੋ ਕੀ ਹੈ ਇਸ ਬੰਦੇ ਦੀ ਇਹਨੇ ਬੰਬੇ ਦੀਆਂ ਫਿਲਮਾਂ ਬੰਦ ਕਰਵਾਤੀਆਂ ਕੱਲਾ ਸਰਦਾਰ ਗੱਜਰੇ। ਕੀ ਬਾਤ ਹੈ? ਉਹ ਸੁਲਮਾਨ ਸ਼ਾਹਰੂਖ ਕਿਤੇ ਇਸ ਵਿੱਚ ਨੇ। ਵੈਰੀ ਗੁੱਡ ਸਰ। ਇਹੇ ਹੁਣ ਉਹਨਾਂ ਦੀ ਜ਼ਰੂਰਤ ਬਣ ਗਿਆ ਹਿੰਦੀ ਫਿਲਮਾਂ ਦੀ। ਔਰ ਜੋ ਵੀ ਇਹਨਾਂ ਦੇ ਉਹ ਸੀਗੀ ਜਿਹੜੀ ਚਮਕੀਲਾ ਦੇਖੋ ਜੇ ਸਾਡੇ ਹੀਰੋ ਵਾਸਤੇ ਫਿਲਮਾਂ ਲਿਖੀਆਂ ਜਾ ਰਹੀਆਂ। ਇਹਨਾਂ ਵਾਸਤੇ ਕੈਰੈਕਟਰ ਲਿਖੇ ਜਾ ਰਹੇ ਹਨ। ਤੇ ਬਹੁਤ ਵੱਡੀ ਗੱਲ ਹੈ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਯਾਰ ਤੇਰੇ ਤੇ ਕਮਾਲ ਹੈ ਕਮਾਲ ਹੈ ਬਿਲਕੁਲ ਔਰ ਔਰ ਫਿਰ ਉਸੇ ਤਰ੍ਹਾਂ ਉਸੇ ਬਾਣੇ ਵਿੱਚ ਉਸੇ ਸਿੱਖੀ ਸਦਕ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੈ ਦੋਸਤੋ ਆਪਾਂ ਜ਼ਰਰ ਥੋੜਾ ਜਿਹਾ ਉੱਚੇ ਉੱਠਦੇ ਆ ਫਿਰ ਕਹਿੰਦੇ ਵਾਲ ਕਟਾ ਲਿਏ ਤਾਂ ਸ਼ਾਇਦ ਸਾਨੂੰ ਹਿੰਦੀ ਫਿਲਮਾਂ ਮਿਲਣਗੀਆਂ ਇਆ ਕੁਝ ਐਸ ਤਰ੍ਹਾਂ ਹੋਏਗਾ ਇੱਕ ਜਸਪਾਲ ਭੱਟੀ ਸੀਗੇ ਜਿਨ੍ਹਾਂ ਨੇ ਸਰਦਾਰ ਰਹਿ ਕੇ ਸਰਦਾਰ ਬਣ ਬਣੇ ਰਹੇ ਔਰ ਉਸੇ ਤਰ੍ਹਾਂ ਇਹ ਦਲਜੀਤ ਦੋਸਾਂਜੀ ਹੈ ਕੀ ਬਾਤ ਹੈ ਜਿਹੇ ਜਾ ਸਰਦਾਰ ਅਸੀਂ ਐ ਤੋ ਭੇਜਿਆ ਸੀਗਾ ਉਹ ਅਜੇ ਨਿਰੋਲ ਸਰਦਾਰ ਇਸ ਵੇਲੇ ਹੈ ਚਾਹੇ ਦੁਨੀਆ ਦੇ ਕਿਸੇ ਵੀ ਲੈਵਲ ਤੇ ਪੁੱਜਦਾ ਹੈ ਇਹਨਾਂ ਨੇ ਜਿਸ ਤਰ੍ਹਾਂ ਕਿਹਾ ਹੈ ਪੰਜਾਬੀਆਂ ਦਾ ਮਾਣ ਵਧਾਇਆ ਸਾਡਾ ਮਾਣ ਵਧਾਇਆ ਔਰ ਜੋ ਐਨੀ ਖਲਕਤ ਦਾ ਜੋ ਇਹਨੇ ਸੰਸਾਰ ਦਾ ਇਹਨੇ ਜੀਵਨ ਦਾ ਮਾਣ ਵਧਾਉਂਦਾ ਹੈ ਗੁਰੂ ਮਹਾਰਾਜ ਉਹਦਾ ਮਾਣ ਆਪਣੇ ਆਪ ਹੀ ਵਧਾਉਂਦੇ ਰਹਿੰਦੇ ਬਿਲਕੁਲ ਤੇ ਅਸੀਂ ਅਸੀਂ ਤਾਂ ਹੀ ਸਰ ਦਿਲੋਂ ਕਹਿੰਦੇ ਆ ਕਿ ਦਿਲਜੀਤ ਸਾਡਾ ਮਾਣ ਹੈ ਤੇ ਅਸੀਂ ਹੁਣ ਕਹਿੰਦੇ ਨਾ ਕਿ ਹੁਣ ਬਾਹਰ ਜਾ ਕੇ ਮੈਂ ਲਾਈਕ ਟਰੈਵਲ ਬਹੁਤ ਕਰਦਾ ਤੇ ਮੈਨੂੰ ਉੱਥੋਂ ਇੱਕ ਕਿਸੇ ਨੂੰ ਮੈਂ ਮੈਸੇਜ ਕੀਤਾ ਕਿਹਾ ਤਾਂ ਕਹਾਂ ਸੇ ਹੋ ਆਪ ਮੈਂ ਕਿਹਾ ਪੰਜਾਬ ਸੇ ਅੱਛਾ ਜਹਾਂ ਸੇ ਦਿਲਜੀਤ ਤੋਂ ਸਾਜ ਹੈ ਐਂਡ ਥਿਸ ਰੀਸੈਂਟਲੀ ਹੈਪਨਡ ਵਿਦ ਮੀ ਤੇ ਉਹ ਚੀਜ਼ ਮੈਂ ਚਾਹਨਾ ਕਿ ਐਸੇ ਤਰ੍ਹਾਂ ਬਣੀ ਰਹੇ ਤੇ ਸਾਨੂੰ ਮਾਣ ਹੈ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਪਾਉਨੇ ਆ ਬੀ ਐਨ ਸ਼ਰਮਾ ਜੀ ਬਹੁਤ ਵੱਡੇ ਆਰਟਿਸਟ ਨੇ ਕਈ ਵਾਰੀ ਆਪਣੇ ਬੰਦੇ ਨੂੰ ਪਿਆਰ ਵਿੱਚ ਕਈ ਵਾਰੀ ਥੋੜਾ ਜ਼ਿਆਦਾ ਬੰਦਾ ਕੁਝ ਜ਼ਿਆਦਾ ਨਹੀਂ ਬੋਲਿਆ ਮੈਂ ਕੋਈ ਮੈਂ ਮਾਫੀ ਚਾਹਾਂਗਾ ਕਿਸੇ ਦੇ ਸ਼ਾਨ ਦੇ ਖਿਲਾਫ ਬਟ ਵੀ ਆਰ ਨਾਟ ਸੌਰੀ ਫਾਰ ਇਟ ਦੀ ਪਿਆਰੇ ਆਰਟਿਸਟ ਨੇ ਅਸੀਂ ਬਹੁਤ ਦੇਖਦੇ ਸਾਡੇ ਤੋਂ ਬਹੁਤ ਪਹਿਲਾਂ ਅਸੀਂ ਸਿੱਖਦੇ ਆਏ ਦੇਖ ਕੇ ਬੀ ਐਂਜਲ ਔਰ ਜਿਹੜੇ ਹਾਥੀ ਦੇ ਪੈਰ ਵਾਲੀ ਗੱਲ ਹੈ ਉਹ ਐਕਚੁਅਲੀ ਬੀ ਐਨ ਸ਼ਰਮਾ ਜੀ ਔਰ ਹੋਰ ਸਾਡੇ ਜਿਹੜੇ ਫਿਲਮ ਦੇ ਵੱਡੇ ਆਰਟਿਸਟ ਹੈ ਤੇ ਉਹਨਾਂ ਸਾਰਿਆਂ ਲਈ ਅਸੀਂ ਬੱਸ ਕਰ ਰਹੇ ਇਸ ਵਾਰੀ ਜਸਵਿੰਦਰ ਪੱਲਾ ਸਰ ਨੂੰ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਉਹ ਇਸ ਫਿਲਮ ਵਿੱਚ ਨਹੀਂ ਆ ਸਕੇ ਅਸੀਂ ਬਹੁਤ ਕੋਸ਼ਿਸ਼ ਕੀਤੀ ਪੱਲਾ ਸਰ ਨੂੰ ਵੀ ਲੈ ਕੇ ਆਉਣ ਦੀ ਬਟ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਉਹ ਨਹੀਂ ਆ पाए ਪਰ ਇਹ ਸਾਡੇ ਬੜੇ ਪਿਆਰੇ ਆਰਟਿਸਟ ਨੇ ਔਰ ਸੀਨੀਅਰ ਆਰਟਿਸਟ ਨੇ ਔਰ ਅਸੀਂ ਬੜੀ ਰਿਸਪੈਕਟ ਕਰਦੇ ਆ ਸਾਰਿਆਂ ਸਾਡੇ ਵੱਲੋਂ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ ਤਾਂ ਮਾਫੀ ਜੀ ਬਾਬੇ